ਬਲੌਗ ਬਣਾਇਆ ਅਸੀਂ। ਇਹ ਬਹੁਤ ਵਧੀਆ ਬਲੌਗ ਬਣਿਆ। ਅੱਗੇ ਤੁਸੀਂ ਧਿਆਨ ਨਾਲ ਦੇਖਿਓ ਇਸ ਨੂੰ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿੰਡ ਵਿੱਚ ਅਸੀਂ ਅੱਜ ਗੁੱਡੀ ਫੂਕੀ ਹੈ। ਹੁਣ ਗੁੱਡੀ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਗੁੱਡੀ ਚੱਕਾਂਗੇ ਤੇ ਗੁੱਡੀ ਲੈ ਕੇ ਜਾਵਾਂਗੇ। ਹੁਣ ਅਸੀਂ ਤੁਰਨ ਜਾ ਰਹੇ ਹਾਂ। ਹਣੀ ਨੇ ਗੁੱਡੀ ਚੱਕ ਲਈ ਹੈ ਤੇ ਹੁਣ ਅਸੀਂ ਤੁਰ ਪਏ ਗੁੱਡੀ ਫੂਕਣ ਵਾਸਤੇ। ਹੁਣ ਅਸੀਂ ਜਾ ਰਹੇ ਹਾਂ ਇੱਥੋਂ। ਧੁੱਪ ਬਹੁਤ ਹੈ ਤੇ ਗਰਮੀ ਵੀ ਬਹੁਤ ਹੈ, ਅੱਗੋਂ ਕੁਛ ਦਿਖ ਨਹੀਂ ਰਿਹਾ, ਇਸ ਕਰਕੇ ਸੂਰਜ ਅੱਗੋਂ ਪਈ ਜਾਂਦਾ ਤੇ ਵੀਡੀਓ ਵੀ ਸਹੀ ਨਹੀਂ ਬਣ ਰਹੀ।
ਗੁੱਡੀ ਫੁੱਕਣ ਜਾ ਰਹੇ ਹਾਂ ਅਸੀਂ ਹੁਣ। ਹੈਲੋ ਕਰਦੇ।
ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਹੈ ਛੋਟੀ ਜੀ।
ਹਾਂ ਹਾਂ, ਚੱਕੀ ਚੱਲ ਆਰਾਮ ਨਾਲ ਗਾ, ਮੈਂ ਚੱਕ ਲੂੰ।
ਅਸੀਂ ਹੁਣ ਚੱਲ ਪਏ ਹਾਂ ਖੇਤਾਂ ਵੱਲ ਨੂੰ। ਅਸੀਂ ਹੁਣ ਜਾ ਰਹੇ ਹਾਂ ਗੁੱਡੀ ਨੂੰ ਲੈ ਕੇ। ਸੰਗਤਾਂ ਪਿੱਛੇ ਆ ਰਹੀਆਂ, ਗੁੱਡੀ ਫੂਕਣ ਜਾ ਰਹੇ ਹਾਂ ਅਸੀਂ।
ਦੋਸਤੋ, ਅਸੀਂ ਗੁੱਡੀ ਫੁੱਕਣ ਜਾ ਰਹੇ ਹਾਂ ਖਾਲੇ ਤੇ।
ਚਲੋ ਚਲੋ, ਜਲਦੀ ਆ ਜਾਓ ਗਾਂਹ। ਚਲੋ ਚਲੋ ਚਲੋ, ਗਰਮੀ ਬਹੁਤ ਹੈ, ਜਲਦੀ ਜਲਦੀ ਚਲੀਏ ਖਾਲੇ ਤੇ। ਇੱਥੇ ਪਾਣੀ ਹੈ, ਨਹਾਵਾਂਗੇ ਵਧੀਆ।
ਬੰਦ ਤਾਂ ਨਹੀਂ ਜਾ
ਹੁਣ ਅਸੀਂ ਜਾ ਰਹੇ ਹਾਂ ਅੱਗੇ,
ਕੇ ਉੱਥੇ ਖਾਲੇ ਤੇ ਜਾਵਾਂਗੇ।
ਆ ਰਹੇ ਹਾਂ ਖਾਲੇ ਤੇ ਜਾ ਰਹੇ ਹਾਂ ਹੁਣ ਬਸ। ਧਿਆਨ ਨਾਲ ਵੇਖੀ ਜਾਓ, ਅੱਗੇ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ।
ਮਾਰ ਦੇਣਗੇ ਵਿਹਲੇ।
ਵਾਟਰ ਬਾਕਸ ਦੇ ਨਾਲ ਨਾਲ ਜਾ ਰਹੇ ਹਾਂ ਅਸੀਂ। ਬਸ ਹੁਣ ਨਜ਼ਦੀਕ ਹੀ ਹੈ, ਪਹੁੰਚਣ ਵਾਲੇ ਹੀ ਹਾਂ ਅਸੀਂ। ਲਓ ਵੀ, ਆਖਰਕਾਰ ਅਸੀਂ ਆਪਦੀ ਮੰਜ਼ਿਲ ਤੇ ਪਹੁੰਚ ਗਏ ਹਾਂ। ਖਾਲਾ ਆ ਚੁੱਕਿਆ ਹੈ। ਅਸੀਂ ਇੱਥੇ ਹੁਣ ਗੁੱਡੀ ਫੂਕਾਂਗੇ। ਲੈ ਵੀ, ਖਾਲਾ ਵੀ ਭਰਿਆ ਹੋਇਆ ਪਾਣੀ ਦਾ। ਗੁੱਡੀ ਵੀ ਫੂਕਾਂਗੇ ਤੇ ਨਾਲੇ ਨਹਾਵਾਂਗੇ ਵੀ। ਲੈ ਵੀ, ਗੁੱਡੀ ਰੱਖਤੀ ਅਸੀਂ। ਹੁਣ ਗੁੱਡੀ ਦੀ ਫੂਕਣ ਦੀ ਫੁੱਲ ਤਿਆਰੀ ਕਰ ਰੱਖੀ ਅਸੀਂ। ਲੈ ਹੁਣ ਵੀ ਗੁੱਡੀ ਫੂਕਾਂਗੇ। ਲੈ ਵੀ, ਲੱਕੜਾਂ ਲੁਕੜਾਂ ਲਾਤੀਆਂ ਅਸੀਂ। ਹੁਣ ਅਸੀਂ ਥੋੜ੍ਹਾ ਰੌਲਾ ਪੈ ਗਿਆ ਸੀ, ਪੈਰ ਗਲਤ ਪਾਸੇ ਹੋ ਗਏ ਸੀ ਗੁੱਡੀ ਦੇ। ਹੁਣ ਅਸੀਂ ਗੁੱਡੀ ਦੇ ਪੈਰ ਸਹੀ ਕਰਕੇ ਰੱਖੇ ਆ ਤੇ ਲੈ ਵੀ ਹੁਣ ਤਿਆਰੀ ਆ ਪੂਰੀ। ਲਓ ਜੀ, ਹੁਣ ਹਣੀ ਗੁੱਡੀ ਨੂੰ ਅਗਨੀ ਭੇਟ ਕਰੂਗਾ, ਅਗਨੀ ਦੇਊਗਾ ਹੁਣ।
ਹਨੇ।
ਲੈ ਜੀ, ਹੁਣ ਅਸੀਂ ਅੱਗ ਲਾਵਾਂਗੇ ਗੁੱਡੀ ਨੂੰ। ਹਣੀ, ਧਿਆਨ ਨਾਲ ਲਾਈ।
ਲੈ ਦੋਸਤੋ, ਗੁੱਡੀ ਫੂਕਤੀ ਅਸੀਂ ਹੁਣ।
ਲੈ ਵੀ, ਹੁਣ ਲੱਗ ਗਈ ਅੱਗ। ਲੈ ਵੀ, ਗੁੱਡੀ ਨੂੰ ਫੂਕਤਾ, ਅੱਗ ਲੱਗ ਚੁੱਕੀ ਹੈ, ਅਗਨੀ ਦੇਤੀ ਹੈ। ਲੈ ਹੁਣ ਗੁੱਡੀ ਨੂੰ ਫੂਕਤੀ ਹੈ ਬਈ।
ਸਾਰੇ ਲੋਕ ਦੇਖ ਰਹੇ ਆ ਕੋਲੇ ਕੋਲੇ। ਉਸ ਤੋਂ ਬਾਅਦ ਅਸੀਂ ਗੁਲਗੁਲਿਆਂ ਦਾ ਲੰਗਰ ਵੰਡਿਆ। ਗੁੱਡੀ ਦੇ ਫੂਕਣ ਤੋਂ ਬਾਅਦ ਗੁਲਗੁਲਿਆਂ ਦਾ ਖੂਬ ਲੰਗਰ ਚੱਲਿਆ। ਸਾਰੇ ਬੱਚੇ ਇੰਜੋਏ ਕਰ ਰਹੇ ਆ ਜਿਹੜੇ ਨਾਲ ਆਏ ਆ। ਉਸ ਤੋਂ ਬਾਅਦ ਅਸੀਂ ਖਾਲੇ 'ਚ ਵੀ ਨਹਾਤੇ। ਲਓ ਵੀ, ਹੁਣ ਖਾਲੇ 'ਚ ਇੰਜੋਏ ਕਰ ਰਹੇ ਆ ਸੰਗਤਾਂ ਨਾਲ ਆਏ ਸੀਗੇ। ਗਰਮੀ ਬਹੁਤ ਸੀ, ਇਸ ਕਰਕੇ ਰੱਬ ਨੇ ਮੀਂਹ ਤਾਂ ਪਾਇਆ ਨਹੀਂ, ਚਲੋ ਖਾਲੇ 'ਚ ਹੀ ਨਹਾ ਲਈਏ। ਖਾਲੇ 'ਚ ਨਹਾ ਰਹੇ ਹਾਂ ਅਸੀਂ, ਇੰਜੋਏ ਕਰ ਰਹੇ ਹਾਂ। ਹੁਣ ਖਾਲੇ 'ਚ ਨਹਾ ਨੂਹ ਕੇ ਹੁਣ ਅਸੀਂ ਜਾਵਾਂਗੇ ਆਪਦੇ ਘਰੇ। ਗੁੱਡੀ ਫੂਕ ਚੁੱਕੇ। ਹੁਣ ਰੱਬ ਨੂੰ ਬੇਨਤੀ ਹੈ ਕਿ ਹੇ ਰੱਬਾ, ਮੀਂਹ ਪਾ ਦੀਂ। ਰੱਬ ਨੂੰ ਬੇਨਤੀ ਕੀਤੀ ਹੈ ਗੁੱਡੀ ਫੂਕ ਕੇ। ਇਹ ਪੁਰਾਣੀ ਪਰੰਪਰਾ ਸੀ, ਜਦੋਂ ਮੀਂਹ ਨਹੀਂ ਆਉਂਦਾ ਸੀ ਤਾਂ ਗੁੱਡੀ ਫੂਕ ਕੇ ਆਉਂਦੇ ਸੀ, ਗੁਲਗੁਲਿਆਂ ਦਾ ਲੰਗਰ ਕਰਦੇ ਸੀ ਤੇ ਫਿਰ ਰੱਬ ਦੀ ਮਿਹਰ ਹੁੰਦੀ ਸੀ ਤਾਂ ਮੀਂਹ ਆ ਜਾਂਦਾ ਸੀ। ਧੰਨਵਾਦ ਦੋਸਤੋ। ਹੁਣ ਅਸੀਂ ਘਰ ਨੂੰ ਜਾਵਾਂਗੇ ਨਹਾ ਨੂਹ ਕੇ ਘਰੇ। ਗਰਮੀ ਬਹੁਤ ਪੈ ਰਹੀ ਸੀ, ਕਿਉਂਕਿ ਰਾਜਸਥਾਨ 'ਚ ਗਰਮੀ ਬਹੁਤ ਪੈਂਦੀ ਹੈ। 50 ਡਿਗਰੀ ਦਾ ਪਾਰਾ ਸੀਗਾ, ਬਹੁਤ ਜ਼ਿਆਦਾ ਹੀ ਗਰਮੀ ਸੀ। ਬਸ ਹੁਣ ਅਸੀਂ ਜਾ ਰਹੇ ਹਾਂ ਘਰੇ। ਧੰਨਵਾਦ ਦੋਸਤੋ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰਿਓ ਤੇ ਜ਼ਿਆਦਾ ਸਪੋਰਟ ਕਰਿਓ। ਇਹੋ ਜਿਹੀ ਵੀਡੀਓ ਹੋਰ ਵੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਸਾਫ਼ ਸੁਥਰੀਆਂ। ਧੰਨਵਾਦ ਦੋਸਤੋ।